ਪਤਰਕਾਰ ਹੀਰਾ ਸਿੰਘ ਤਲਵੰਡੀ ਇਸ ਵੇਲੇ ਮੌਜੂਦ ਆਪਾਂ ਪਿੰਡ ਮੰਜਾ ਵਾਲੀ ਗਵਰਨਮੈਂਟ ਸਕੂਲ ਹੈ ਸੱਡੇ ਇੱਥੇ ਸਾਨੂੰ ਸੱਜਣਾ ਨੇ ਸੱਦਿਆ ਸੀਗਾ ਇਹਨਾਂ ਪਿੰਡਪਰਵਾ ਨੇ ਸਾਡੇ ਕਮੇਟੀ ਦੇ ਅਹੁਦੇਦਾਰ ਨੇ ਬੜੀਆਂ ਪਹਿਣਾਵਾਂ ਨਾਲ ਸਾਡੇ ਪ੍ਰਧਾਨ ਸਭ ਖੜੇ ਆ ਆਪਾਂ ਜੇ ਗੱਲ ਕਰਦੇ ਆ ਕਿ ਬਈ ਜੇ ਸਕੂਲ ਦੇ ਵਿੱਚ ਮੀਡੀਆ ਨੂੰ ਬੁਲਾਉਣ ਦੀ ਕੀ ਲੋੜ ਪੈ ਗਈ ਕੀ ਇਸ਼ੂ ਆ ਅੱਜ ਦਾ ਸਭ ਤੋਂ ਪਹਿਲਾਂ ਤਾਂ ਵੀਜੀ ਆਉਂਦੀ ਦਾ ਸਵਾਗਤ ਆ ਆਪ ਜੀ ਦਾ ਸ਼ੁਭਨਾਮ ਜੀ ਮੇਰਾ ਨਾਮ ਸਰ ਹਰਦੀਪ ਸਿੰਘ ਅਰ ਜੀ ਸਾਂਝੀ ਉੱਚੀ ਗੱਲ ਕਰਿਓ ਹਰਦੀਪ ਸਿੰਘ ਜੀ ਹਾਂਜੀ ਹਰਦੀਪ ਸਿੰਘ ਜੀ ਅੱਜ ਕੀ ਮਸਲਾ ਆ ਵੀ ਆਪਾਂ মিডিਆ ਨੂੰ ਸਕੂਲੇ ਬੁਲਾਉਣਾ ਪਿਆ ਸਰ ਸਾਡਾ ਮਸਲਾ ਇਹ ਹੈ ਕਿ ਜੋ ਸਾਡੇ ਪਿੰਡ ਦੇ ਸਕੂਲ ਦੀਆਂ ਜੋ ਗਰਾਂਟਾ ਆਈਆਂ ਹੈਗੀਆਂ ਜੀ ਉਹਨਾਂ ਦਾ ਸਹੀ ਇਸਤੇਮਾਲ ਨਹੀਂ ਕੀਤਾ ਗਿਆ ਸਾਰਾ ਅਜੀ ਖੁਰਦਪੁਰ ਹੋਈਆਂ ਉਹਨਾਂ ਨੂੰ ਖੁਰਦਪੁਰਦ ਕੀਤਾ ਗਿਆ ਹੈ ਸਾਰਾ ਠੀਕ ਹੈ ਜੀ ਤੇ ਅਸੀਂ ਉਹਦੇ ਉੱਤੇ ਤੰਗ ਕਰਕੇ ਤੁਹਾਨੂੰ ਬੁਲਾਏ ਗਏ ਥੋੜਾ ਸਾਡੀ ਇਹਦੇ ਤੇ ਹੈਲਪ ਹੋ ਜੇ ਤੇ ਜਗ ਦਿੱਤਾ ਹੋਵੇ ਠੀਕ ਹੈ ਸਰ ਦੱਸੋਗੇ ਥੋੜਾ ਜਿਆ ਤਫਸੀਲ ਵਾਈਜ਼ ਕੀ ਹੋਇਆ ਕਿੰਨੀਆਂ ਗਰਾਂਟਾ ਆਈਆਂ ਕਦੀ ਕਦੀ ਆਈਆਂ ਔਰ ਕਿਵੇਂ ਖੁਰਦਪੁਰਦ ਹੋਈਆਂ ਔਰ ਕਿੰਨਾ ਸਰ ਇਹ ਇੱਕ ਇੱਕ ਕਮਰੇ ਦਾ ਅਮਾਉਂਟ ਆਇਆ ਸਰ 751000 ਰੁਪਇਆ ਅੱਛਾ ਜੀ ਜਿਹਦੇ ਵਿੱਚੋਂ ਇੱਕ ਪੂਰੀ ਦੀ ਪੂਰੀ ਦੀਵਾਰ ਹੀ ਜਿਹੜੀ ਉਹ ਮਤਲਬ ਪੁਰਾਣੀ ਵਿੱਚ ਲਾ ਕੇ ਜੋਕਰ ਤੋਂ ਬੁੱਤ ਕਰਦੇ ਇਹ ਉਦੋਂ ਇਹਦਾ ਇੰਚਾਰਜ ਕੌਣ ਸੀਗੇ ਜਿਨ੍ਹਾਂ ਨੇ ਜਿਨ੍ਹਾਂ ਦੇ ਸਾਰੇ ਕੋਲੇ ਇਹ ਸਾਰਾ ਤਾਮਚਾਮ ਸੀ ਇਹ ਇੱਥੇ ਮੈਡਮ ਸੁਖਪ੍ਰੀਤ ਹੀਗੇ ਇੰਚਾਰਜ ਹੁਣ ਕਿੱਥੇ ਨੇ ਉਹ ਹੁਣ ਸਰ ਇੱਥੋਂ ਟ੍ਰਾਂਸਫਰ ਕਰਾ ਕੇ ਦੇ ਖੈਰਾ ਸਕੂਲ ਚਲੇ ਗਏ ਨੇ ਚਲੋ ਠੀਕ ਹੈ ਜੀ ਅਸੀਂ ਉਹਨਾਂ ਕੋਲ ਜਵਾਬ ਲਵਾਂਗੇ ਹਾਂਜੀ ਸਰ ਹਾਂਜੀ ਤੇ ਫਿਰ ਅੱਗੇ ਸਰ ਜੀ ਫੋਰ ਕੀ ਕੀ ਹੋਇਆ ਫੋਰ ਸਰ ਇੱਕ ਚਾਰ ਦੀਵਾਰੀ ਦੀਆਂ ਗ੍ਰਾਂਟਾਂ ਆਈਆਂ ਹੈਗੀਆਂ ਆਪਣੇ ਅੱਛਾ ਜੀ ਨਿਊ ਚਾਰ ਦੀਵਾਰੀ ਦੀ ਸਰ ਗ੍ਰਾਂਟ ਆਈ ਲੇਕਿਨ ਉਹ ਨਿਊ ਕੋਈ ਸਾਡੇ ਸਕੂਲ ਦੇ ਵਿੱਚ ਬਣੀ ਨਹੀਂ ਅੱਛਾ ਜੀ ਬਸ ਇੱਕ ਰਿਪੇਅਰ ਦੀ ਆਈ ਸੀ ਉਹ ਚਲੋ ਇਹਨਾਂ ਨੇ ਇੱਕ ਟੋਟਾ ਥੋੜਾ ਜਿਹਾ ਡਿੱਗਿਆ ਸੀ ਉਹਨੂੰ ਰਿਪੇਅਰ ਕਰਕੇ ਤੇ ਪਲਸਟਰ ਕਰਕੇ ਤੁਹਾਨੂੰ ਪੇਂਟ ਕਰਵਾ ਦਿੱਤਾ ਹੈ ਸਰ ਅੱਛਾ ਜੀ ਇੱਕ ਸਾਰਾ ਹੀ ਆਪਣੇ ਕੋਲੇ 200 ਮੀਟਰ ਟਰੈਕ ਦੀ ਗ੍ਰਾਂਟ ਆਈ ਸੀ ਸਰ 1.60 ਹਜ਼ਾਰ ਰਨਿੰਗ ਟਰੈਕ ਰਨਿੰਗ ਟਰੈਕ ਅੱਛਾ ਜੀ ਉਹਦਾ ਕੀ ਬਣ ਗਿਆ ਰਨਿੰਗ ਟਰੈਕ ਦੀ ਜਗ੍ਹਾ ਇਹਨਾਂ ਨੇ ਬੈਡਮਿੰਟਨ ਗਰਾਊਂਡ ਬਣਾ ਦਿੱਤਾ ਹੈ ਤੋ ਇਹ ਸਰ ਮਤੇ ਪੈਂਦੇ ਆ ਤੁਸੀਂ ਚੇਅਰ ਤੁਸੀਂ ਪ੍ਰਧਾਨ ਜੀ ਨਾਲ ਸਾਡੇ ਚੇਅਰਮੈਨ ਭੈਣ ਉਹਨਾਂ ਵੀ ਗੱਲ ਕਰਾਂਗੇ ਤੇ ਮਤੇ ਪੈਂਦੇ ਆ ਤੇ ਮਤਿਆਂ ਤੋਂ ਬਿਨਾ ਇਹ ਕਿਵੇਂ ਕੰਮ ਹੋ ਗਿਆ ਸਰ ਇਹਨਾਂ ਨੇ ਸੋਸੀ ਕਮੇਟੀ ਦੀ ਕੋਈ ਮੀਟਿੰਗ ਨਹੀਂ ਬੁਲਾਈ ਅੱਛਾ ਇਥੋਂ ਤੱਕ ਕਿ ਮਤਿਆਂ ਦੇ ਉੱਤੇ ਸਾਈਨ ਵੀ ਜਾਲੀ ਨੇ ਬਾਕੀ ਮੇਰੇ ਖੁਦ ਦੇ ਸਾਈਨ ਜਾਲੀ ਨੇ ਪੱਕੀ ਗੱਲ ਆ ਜੀ ਮੈਂ ਸਰ ਆਰਮੀ ਦੇ ਵਿੱਚੋਂ ਸਰਵਿਸ ਕਰਕੇ ਆਇਆ ਮੈਂ ਪੰਜਾਬੀ ਵਿੱਚ ਕਦੀ ਸਿਨੈਕਚਰ ਹੀ ਨਹੀਂ ਕੀਤਾ ਅੱਛਾ ਜੀ ਮਤਿਆਂ ਤੇ ਮੇਰੇ ਵੀ ਪੰਜਾਬੀ ਵਿੱਚ ਸਿਨੈਕਚਰ ਹੋਏ ਨੇ ਤੁਹਾਡੇ ਜਿਹੜੇ ਸਿਨੈਕਚਰ ਹੋ ਚਾਲੀ ਨੇ ਹਾਂ ਜੀ ਸਰ ਠੀਕ ਹੈ ਤੇ ਜੇ ਆਪਾਂ ਉਹ ਜਾਂਚ ਕਰਾ ਲਈਏ ਆਪਾਂ ਤੁਹਾਡੀ ਲਾਈਟਿੰਗ ਬੈਟ ਕਰਾ ਲਈਏ ਕੋਈ ਆਬਜੈਕਸ਼ਨ ਤਾਂ ਨਹੀਂ ਕੋਈ ਆਬਜੈਕਸ਼ਨ ਨਹੀਂ ਹੈ ਸਰ ਠੀਕ ਹੈ ਜੀ ਤੇ ਪਾਜੀ ਕੀ ਆਪਣਾ ਕੀ ਨਾਮ ਮੇਰਾ ਨਾਮ ਜੀ ਕਾਰਸ਼ਮ ਹੈ ਜੀ ਤੇ ਪਾਜੀ ਤੁਹਾਡਾ ਕੀ ਕਹਿਣਾ ਹੈ ਜਿਵੇਂ ਹੁਣੇ ਪ੍ਰਧਾਨ ਸਾਹਿਬ ਨੇ ਕਿਹਾ ਕਿ ਪਾਜੀ ਮਤਲਬ ਮਤੇ ਪਾਏਗੇ ਜਾਂ ਸੈਂ ਜਲੀ ਆ ਸਮਝਦਾ ਤੁਹਾਡੀ ਗੱਲ ਕਿਤਾ ਸਾਡੇ ਵਿਜੀਤ ਹਦੀਮ ਸਿੰਘ ਨੇ ਹੁਣਾਂ ਨੇ ਕਿਹਾ ਕਿ ਤਾਂ ਗਰਾਉਂਡ ਦੀ ਵੀ ਆਈ ਆ ਜੋ ਵੀ ਗਰੰਟ ਆਈਆਂ ਨੇ ਸਾਰੀਆਂ ਦੇ ਵਿੱਚ ਕੋਈ ਨਵੇਂ ਹਿਰਾਫੇ ਵੀ ਤਾਂ ਜਰੂਰ ਹੋਈ ਆ ਤੇ ਬਾਕੀ ਜਿੰਨੇ ਸਾਰੇ ਮੇਰੇ ਨਾਲ ਕਮੇਟੀ ਮੈਂਬਰ ਮੇਰੀਆਂ ਭੈਣਾਂ ਮੈਂ ਜਿੰਨੇ ਵੀ ਸਾਰੇ ਵੀਰ ਨੇ ਮੇਰੇ ਖੁਦ ਦੇ ਜਿਹੜੇ ਸਾਈਨ ਜਿਹੜੇ ਆ ਉਹ ਜਿਹੜੇ ਆ ਉਹ ਹੱਜੇ ਚੱਲੇ ਆਗੇ ਨੇ ਤੇ ਜਿੱਦਾਂ ਜਿਸ ਤਰ੍ਹਾਂ ਮੱਦੀ ਤੁਸੀਂ ਜਾਂਚ ਕਰਾਓ ਕਰਾ ਵੀ ਸਕਦੇ ਜੀ ਤੇ ਮੈਂ ਕਿਤੇ ਵੀ ਇਹ ਗੱਲ ਬੋਲ ਸਕਦਾ ਕਿ ਮੇਰੇ ਇਹਦੇ ਵਿੱਚ ਹੈਗੇ ਸਾਈਨ ਜਿਹੜੇ ਆ ਉਹ ਮੇਰੇ ਚੱਲੇ ਆਗੇ ਆ। ਅੱਛਾ ਪੰਜੀ ਤੁਹਾਡਾ ਕੀ ਨਾਮ ਜੀ? ਮੇਰਾ ਨਾਮ ਪੁਜਿਆ ਦੇਖ। ਅੱਛਾ ਤੇ ਤੁਸੀਂ ਪਿਕਚਰ ਮੈਂ ਜੀ? ਹਾਂ ਜੀ। ਤੇ ਪੰਜੀ ਤੁਹਾਡਾ ਕੀ ਕਿਹੜਾ? ਜਰ ਜੀ ਸਾਨੂੰ ਦੱਸਿਆ ਨਹੀਂ ਜਾਂਦਾ ਰਿਹਾ ਮਤਲਬ ਸਾਈਨ ਕਰਾ ਕੇ ਕਿ ਕਿੱਥੇ ਪੈਸੇ ਖਰਚ ਹੋਏ ਆ ਕਿਨੇ ਰਹਿ ਲੱਗੇ ਆ ਤੇ ਸਾਨੂੰ ਦੱਸਿਆ ਨਹੀਂ ਜਾ ਸਕਦਾ ਸਾਈਨ ਕਰਾ ਲਏ ਜਾਂਦੇ ਆ ਜੀ ਸਾਈਨ ਕਰਾ ਲਵਾਂਗੇ ਤੇ ਤੁਹਾਡਾ ਕੋ ਤੁਹਾਡਾ ਕੋ ਸਾਈਨ ਹੋਇਆ ਜਾਂ ਲਈ ਕੋਈ ਤੁਹਾਨੂੰ ਜਿਹੜੀ ਤੁਹਾਡੀ ਨੋਟਸ ਹੈਗਾ ਤੁਹਾਡੇ ਵੀ ਹੋਇਆ ਹਾਂ ਜੀ ਚਾਹੀਦੀ ਤੇ ਉਹ ਮੈਡਮ ਤੁਹਾਨੂੰ ਜਿਹਨੂੰ ਸਾਦੇ ਸੀ ਕੀ ਕਹਿੰਦੇ ਸੀ ਸਰ 1 2 ਵਜੇ ਮੈਂ ਸਕੂਲ ਆਈ ਆ ਬਾਕੀ ਮੇਰੇ ਘਰੇ ਫਾਰਮ ਜਾਂਦੇ ਰਹੇ ਮੇਰਾ ਬੇਟਾ ਇੱਥੇ ਪੜਦਾ ਵਾ ਉਹਦੇ ਹੱਥੀਂ ਭੇਜ ਦਿੰਦੇ ਰਹੇ ਆ ਵੀ ਘਰੋਂ ਸਾਈਨ ਕਰਾ ਲਿਆ ਮम्मा ਤੋਂ ਤੇ ਬੱਚਾ ਮੇਰਾ ਸਾਈਨ ਕਰਾ ਕੇ ਲੈ ਆਉਂਦਾ ਰਿਹਾ ਤੇ ਤੁਸੀਂ ਉਹਨੂੰ ਪੜਦੇ ਨਹੀਂ ਸਰਟੇਬਲੀ ਇੰਗਲਿਸ਼ ਮੇਰੀ ਬੜੀ ਵੀਕ ਆ ਕੇਵਲ ਇੰਗਲਿਸ਼ ਚ ਹੁੰਦਾ ਕੇਵਲ ਮੈਂ ਘਰ ਘਾਲੀ ਘਾਲੀ ਚ ਕਰਦੇ ਨਹੀਂ ਜਲਦੀ ਵਿਸ਼ਵਾਸ ਤੌਰ ਤੇ ਵੀ ਚਲੋ ਜੋ ਵੀ ਵਿਸ਼ਵਾਸ ਕਰ ਲਿਆ ਹਾਂਜੀ ਤੇ ਵਿਸ਼ਵਾਸ ਹੀ ਧੋਖਾ ਖਾਦਾ ਹਾਂਜੀ ਮੈਂ ਸਾਈਨ ਕਰ ਦਿੰਦੇ ਹਾਂ ਠੀਕ ਅੱਛਾ ਜਗਰੂਪ ਕੌਰ ਜੀ ਤੁਹਾਡਾ ਕੀ ਕਹਿਣਾ ਤੁਹਾਡੇ ਵੀ ਕੋਈ ਸੈਨ ਜਾਲੀ ਹੋਇਆ ਹਾਂਜੀ ਸਾਰੇ ਐਰ ਕਿਸ ਜੈਲੀ ਹੋਇਆ ਪਹਿਲਾਂ ਮੈਡਮ ਬੁਲਾਉਂਦੇ ਰਿਹਾ ਪਹਿਲਾਂ ਥੈਣਾ ਤੁਸੀਂ ਕਰਦੇ ਰਹੇ ਹੋ ਹਾਂਜੀ ਤੇ ਹੁਣ ਤੁਹਾਨੂੰ ਪੱਕਾ ਪਤਾ ਵੀ ਤੁਹਾਡੇ ਸੈਨ ਜਾਲੀ ਆਉ ਹਾਂਜੀ ਸਰ ਮੇਰੇ ਨਾਲ ਲਿਆ ਸੀ ਅੱਛਾ ਜੀ ਤੇ ਉਹ ਜੋ ਬਾਕੀ ਇਹਨਾਂ ਦਾ ਚੇਅਰਮੈਨ ਸਾਹਿਬ ਜਦੋਂ ਪ੍ਰਧਾਨ ਸਾਹਿਬ ਦਾ ਕਹਿਣਾ ਕਿ ਇੱਥੇ ਗਰੰਟਾਂ ਕਾਫੀ ਆਈਆਂ ਪਰ ਉਹ ਖੁਰਦਬੁਰਦ ਹੋ ਗਈਆਂ ਰਿਪੇਅਰ ਦੀਆਂ ਆਈਆਂ ਜੇ ਨਵੇਂ ਕਰਦੀਆਂ ਆਈਆਂ ਤੋਂ ਸਿਰ ਪ੍ਰਿਪੇਅਰ ਕਰ ਦਿੱਤੀ ਕੀ ਇਹ ਵਾਕਈ ਗੱਲ ਸੱਚ ਹੈ ਸੱਚ ਹੈ ਜੀ ਸੱਚ ਹੈ ਜੀ ਅੱਛਾ ਜੀ ਇੱਕ ਸਬਦਾ ਪ੍ਰਾਪਤ ਦਿੱਤੀ ਜਾਂਦੀ ਹੈ ਬੱਚਿਆਂ ਨੂੰ ਮਿੱਡੇ ਮਿਲਦੀ ਜਿਹਦੇ ਵਿੱਚ ਕੋਈ ਫਰੂਟ ਦੁੱਧ ਜਾਂ ਚੰਗਾ ਭੋਜਨ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਜਾਂਦਾ ਏਦਾਂ ਦਾ ਕੋਈ ਹੈ ਇੱਥੇ ਹੌਣ ਮਿਲਦੇ ਆ ਦੋ ਦਿਨਾਂ ਤੱਕ ਤਾਂ ਹੌਣ ਮਿਲਦੇ ਪਹਿਲੇ ਕੁਝ ਨਹੀਂ ਸੀ ਮਿਲ ਗਿਆ ਹੁਣ ਕਿਉਂ ਮਿਲਦਾ ਜੀ ਹੁਣ ਸਾਰਾ ਸੁਪਕਰ ਮੈਮ ਦੇ ਰਿਆ ਸੁਖਪ੍ਰੀਤ ਮੈਮ ਨੇ ਨਹੀਂ ਦਿੱਤਾ ਕਦੀ ਪ੍ਰੋਟੀਨ ਦਿੱਤਾ ਕਦੀ ਕੁਝ ਨਹੀਂ ਦਿੱਤਾ ਬੱਚਿਆਂ ਨੂੰ ਅੱਛਾ ਜੀ ਹਾਂਜੀ ਤੇ ਉਦੋਂ ਮਤਲਬ ਜਿਹੜੇ ਆ ਭੈਣ ਹੁਣ ਮੈਂ ਤੁਹਾਡ ਨੂੰ ਇਹ ਸਵਾਲ ਤੇਰੇ ਹੀ ਕਰਨ ਲੱਗਾ ਕਿ ਵਾਕਿਆ ਜਿਹੜੀ ਆ ਰਿਪੇਅਰ ਪੂਰ ਹੋਈ ਆ ਸਾਰਾ ਹਵਾ ਜੀ ਹੋ ਗਈਆਂ ਰਿਪੇਅਰ ਹੋਈ ਆ ਨਵੀਂ ਰਿਪੇਅਰ ਤਾਂ ਇੱਥੇ ਕੋਈ ਨਜ਼ਰ ਹੀ ਨਹੀਂ ਆ ਰਹੀ ਤੇ ਉਹ ਹੋएगी ਨਹੀਂ ਆ ਠੀਕ ਹੈ ਜੀ ਤੇ ਹੁਣ ਜਿਹੜਾ ਨਵੇਂ ਮੈਡਮ ਆਏ ਆ ਜਿਨ੍ਹਾਂ 400 ਵਾਲਿਆ ਹੁਣ ਇਹ ਠੀਕ ਤਰ੍ਹਾਂ ਕੰਮ ਕਰ ਰਿਹਾ ਨਹੀਂ ਤਾਂ ਇਹਨਾਂ ਨੂੰ ਮੇਲੀਏ ਨਹੀਂ ਨਹੀਂ ਠੀਕ ਕਰਦੇ ਬਿਲਕੁਲ ਠੀਕ ਕਰਦੇ ਆਏ ਸਾਨੂੰ ਦੱਸਦੇ ਵੀ ਆ ਕਿ ਦੋ ਗ੍ਰਾਂਟ ਆਈਆਂ ਇਹਨਾਂ ਨੂੰ ਹੁਣ ਦੱਸਿਆ ਕਿ ਐਸੀ ਚੀਜ਼ ਲਈ ਆਈਆਂ ਇੱਥੇ ਤੁਸੀਂ ਸਾਈਨ ਕਰਨੇ ਆ ਇਸ ਚੀਜ਼ ਐਸੀ ਕਰਦੇ ਆ ਪਰ ਤੁਹਾਨੂੰ ਪਹਿਲੇ ਦਾ ਕੁਝ ਨਹੀਂ ਇੰਨਾ ਵੀ ਆਈਡੀਆ ਨਹੀਂ ਕਿਉਂਕਿ ਅਸੀਂ ਸਾਈਨ ਹੀ ਨਹੀਂ ਕੀਤਾ ਪਹਿਲੀ ਮੈਂਬਰ ਦੀ ਕਮੇਟੀ ਤੇ ਹੁਣੇ ਕੀਤੇ ਮੈਡਮ ਠੀਕ ਹੋ ਮੈਡਮ ਨਹੀਂ ਠੀਕ ਚੱਲੂਗੀ ਤੇ ਤੁਸੀਂ ਪੜ ਕੇ ਸਾਈਨ ਕਰਦੇ ਹੋ ਕਿ ਤੁਸੀਂ ਵੀ ਉਦਾਂ ਕਰ ਦਿੰਦੇ ਜੀ ਨਹੀਂ ਵੀ ਉਦਾਂ ਹੀ ਕਰਦੇ ਆ ਅੱਗੋਂ ਤੋਂ ਸਾਨੂੰ ਨਸੀਹਤ ਮਿਲ ਗਈ ਹੈ ਕਿ ਅਸੀਂ ਮੈਂ ਅਧਿਕਾਰੀ ਬੈਠੇ ਹੋਏ ਸਰਦਾਰ ਪੋਲਾ ਸਿੰਘ ਜੀ ਬੀ ਪੀਈਓ ਫਤਿਹਗੜ ਚੂੜੀਆਂ ਸਰਦ ਤੁਹਾਡੇ ਇੱਕ ਐਸਸੀ ਬੀਸੀ ਯੂਨੀਅਨ ਆ ਉਹਨਾਂ ਵੱਲੋਂ ਬੜੇ سنگین ਰੋਪ ਲਾਏ ਗਏ ਆ ਕਿ ਸਾਡੇ ਇੱਥੇ ਬੜੇ ਉੱਚੇ ਪੱਧਰ ਤੇ ਧੰਦਲੀ ਹੋਈ ਆ ਪੈਸੇ ਕਿਸੇ ਕੰਮ ਲਈ ਆਏ ਸੀਗੇ ਰਨਿੰਗ ਟਰੈਕ ਵਾਸਤੇ ਬਣ ਗਿਆ ਉਹਦਾ ਬੈਡਮਿੰਟਨ ਕੋਰਟ ਤੇ ਕੁਝ 755000 ਦਾ ਮਾਉਂਟ ਮਤਲਬ ਬੜਾ ਮੰਡਾ ਬੜਾ ਮਾਉਂਟ ਆਇਆ ਪਰ ਉਹਦੀ ਮਿਸਯੂਜ਼ ਹੋਈ ਆ ਵੱਡੇ ਪੱਧਰ ਤੇ ਤੇ ਉਸ ਬੰਦੀ ਕਿ ਤੁਹਾਨੂੰ ਹੀ ਉਹ ਲਿਖਤੀ ਤੁਹਾਨੂੰ ਕੰਪਲੇਂਟ ਦੇ ਚੁੱਕੇ ਆ ਉਸ ਮਸਲੇ ਤੇ ਤੁਸੀਂ ਕੀ ਐਕਸ਼ਨ ਲਿਆ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਕੂਲ ਮੈਨੇਜਮੈਂਟ ਕਮੇਟੀ ਮੰਜਿਆਵਾਲੀ ਵੱਲੋਂ ਇੱਕ ਸ਼ਿਕਾਇਤ ਪ੍ਰਾਪਤ ਹੋਈ ਹੈ ਲਿਖਤੀ ਸ਼ਿਕਾਇਤ ਪ੍ਰਾਪਤ ਹੋਈ ਮੈਨੂੰ ਜਿਹਦੇ ਵਿੱਚ ਉਹਨਾਂ ਨੇ ਇਲਜ਼ਾਮ ਲਾਇਆ ਕਿ ਇੱਥੋਂ ਦੀ ਸਕੂਲ ਮੁਖੀ ਜਿਹੜੇ ਹੈੱਡ ਟੀਚਰ ਮਦਨ ਸੁਖਪ੍ਰੀਤ ਗਿੱਲ ਜੀ ਉਹਨਾਂ ਵੱਲੋਂ ਵੱਡੇ ਪੱਧਰ ਤੇ ਧਾਂਲੀ ਕੀਤੀ ਗਈ ਹੈ ਜਿਨ੍ਹਾਂ ਵਿੱਚ ਇੱਕ ਰਨਿੰਗ ਟਰੈਕ ਦੇ ਗ੍ਰਾਂਟ ਆਈ ਸੀਗੀ ਔਰ ਉਹਦੀ ਜਗ੍ਹਾ ਤੇ ਉਹਨਾਂ ਨੇ ਇਹਨਾਂ ਨੇ ਬੈਡਮਿੰਟਨ ਕੋਰਟ ਬਣਾ ਦਿੱਤਾ ਵਾ ਔਰ ਬੈਡਮਿੰਟਨ ਕੋਰਟ ਦੇ ਉੱਪਰ ਵੀ ਜਿਹੜੇ ਉਹਨਾਂ ਨੇ ਬਿੱਲ ਲਗਾਏ ਆ ਬਿੱਲ ਬੜੇ ਵੱਧ ਸਮਾਨ ਦੇ ਲਾ ਕੇ ਤੇ ਉਹ ਜਿਹੜੀ ਅ ਇਸ ਸੰਬੰਧੀ ਹੋਰ ਵੀ ਉਹਨਾਂ ਦੀ ਐਸਐਮਸੀ ਕਮੇਟੀ ਦੀਆਂ ਸ਼ਿਕਾਇਤਾਂ ਹੈਗੀਆਂ ਜਿਵੇਂ ਚਾਰ ਦੁਵਾਰੇ ਦੀ ਗ੍ਰਾਂਟ ਆਈ ਸੀ ਨਵੀਂ ਦੀ ਚਾਰ ਦੁਵਾਰੇ ਦੀ ਗ੍ਰਾਂਟ ਆਈ ਸੀ ਤੇ ਇਹਨਾਂ ਨੇ ਨਵੀਂ ਚਾਰ ਦੁਵਾਰੇ ਦੀ ਗ੍ਰਾਂਟ ਨੂੰ ਨਵੀਂ ਚਾਰ ਦੁਵਾਰੀ ਬਣਾਉਣ ਦੀ ਬਜਾਏ ਪੁਰਾਣੀ ਚਾਰ ਦੁਵਾਰੇ ਨੂੰ ਹੀ ਪ੍ਰਸਤਤਰ ਐਂਡ ਪੇਂਟ ਕਰਾ ਕੇ ਉਹ ਰੋ ਜਿਹੜੀ ਗ੍ਰਾਂਟ ਆਈ ਸੀ ਉਹਨਾਂ ਨੂੰ ਖੁਰਦ-ਪੁਰਦ ਕੀਤਾ ਹੋਇਆ ਇਸ ਤੋਂ ਇਲਾਵਾ ਇਹਨਾਂ ਨੇ ਇੱਕ ਹੋਰ ਸ਼ਿਕਾਇਤ ਕੀਤੀ ਸੀ ਕਿ ਹੈ ਜੀ ਕਮਰੇ ਦੀ ਇੱਕ ਕੰਧ ਆ ਜਿਹੜੀ ਉਹਨੂੰ ਪੁਰਾਣੀ ਨੂੰ ਹੀ ਛੁੱਕ ਕੇ ਉਦੇ ਉੱਪਰ ਹੀ ਦੋ ਕਮਰਿਆਂ ਦੇ ਵਿੱਚ ਸਾਂਝੀ ਗੰਧ ਕਰ ਦਿੱਤੀ ਗਈ ਹੈ ਔਰ ਇੱਕ ਕੰ ਦਾ ਖਰਚਾ ਜਿਹੜਾ ਇਹਨਾਂ ਨੇ ਉਹ ਵੀ ਪੈਸੇ ਜਿਹੜੇ ਖੁਰਦ-ਖੁਰਦ ਕੀਤੇ ਆ ਇਸ ਤੋਂ ਇਲਾਵਾ ਹੋਰ ਵੀ ਬਹੁਤ ਛੋਟੀਆਂ-ਛੋਟੀਆਂ ਗ੍ਰਾਂਟਾਂ ਜਿਵੇਂ ਮਿੱਡੇ ਨੀਲ ਦੇ ਵਿੱਚ ਬੱਚਿਆਂ ਦੀ ਹਾਜ਼ਰੀ ਵੱਧ ਘੱਟ ਪਈ ਆ ਔਰ ਐਸਐਮਸੀ ਦੂਜੇ ٹی ਐਲ ਐਮ ਗ੍ਰਾਂਟਸ ਹੋ ਗਿਆ ਔਰ ਦੂਜਿਆਂ ਦੀਆਂ ਕਾਫੀ ਸਾਰੇ ਵੇਰਵੇ ਉਹਨਾਂ ਵੱਲੋਂ ਦਿੱਤੇ ਗਏ ਐਸਐਮਸੀ ਕਮੇਟੀ ਵੱਲੋਂ ਉਹਨਾਂ ਸਾਰਿਆਂ ਉੱਤੇ ਬਣਦੀ ਰਿਪੋਰਟ ਬਣਾ ਕੇ ਆਪਾਂ ਉੱਚ ਅਧਿਕਾਰੀ ਮਾਣਯੋਗ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਪਰੰਗਜੀਤ ਕੌਰ ਜੀ ਨੂੰ ਦੇ ਦਿੱਤੀ ਗਈ ਹੈ ਰਿਪੋਰਟ ਸਾਰੀ ਔਰ ਉਹਨਾਂ ਵੱਲੋਂ ਇਸ ਸਾਰੇ ਮਸਲੇ ਦੇ ਉੱਤੇ ਇਨਕੁਆਇਰੀ ਖੜਾਈ ਗਈ ਜੀ ਉਸ ਇਨਕੁਆਇਰੀ ਦੇ ਪੜਤਾਲੀ ਅਫਸਰ ਪ੍ਰਿੰਸੀਪਲ ਸ੍ਰੀ ਬਲਵਿੰਦਰਪਾਲ ਜੀ ਅਲੀਵਾਲ ਸਕੂਲ ਤੋਂ ਲਾਏ ਗਏ ਆ ਉਹਨਾਂ ਨੂੰ ਵੀ ਸਾਰੀ ਰਿਪੋਰਟ ਬਣਾ ਦਿੱਤੀ ਗਈ ਹੈ ਔਰ ਇਸ ਤੋਂ ਬਾਅਦ ਨੂੰ ਭਾਗੀ ਕਾਰਵਾਈ ਹੈ ਜਿਹੜੀ ਉਹਨਾਂ ਦੇ ਉੱਪਰ ਨਿਰੰਤਰ ਰੂਪ ਵਿੱਚ ਜਾਰੀ ਕੀਤੀ ਹੈ ਵੀ ਮੈਂ ਯਕੀਨ ਦਉ ਉਹਨਾਂ ਸਭ ਨੂੰ ਕਿ ਕਿਸੇ ਵੀ ਬੱਚੇ ਦਾ ਹੱਕ ਨਹੀਂ ਖਾਂਦਾ ਜਾਊਗਾ ਔਰ ਇਦਾਂ ਦੇ ਕਾਰਵਾਈ ਕਰਨ ਵਾਲੇ ਅਧਿਆਪਕਾਂ ਉੱਪਰ ਆਪਾਂ ਸਖਤ ਕਾਰਵਾਈ ਕਰਾਉਣ ਲਈ ਪਾਬੰਦ ਰਹਾਂਗੇ ਧੰਨਵਾਦ ਜੀ ਬਹੁਤ ਧੰਨਵਾਦ ਜੀ